ਸਤਿ ਸ਼੍ਰੀ ਅਕਾਲ ਜੀ। Komalveer kaur ਨੇ ਜਿਨ੍ਹਾਂ ਰੀਸੈਂਟਲੀ ਸਟੂਡੈਂਟ ਵੀਜ਼ਾ ਅਪਰੂਵ ਹੋ ਕੇ ਆਇਆ। ਕੋਮਲਵੀਰ ਨੇ Georgian College Toronto campus choose ਕੀਤਾ, ਜਿੱਥੇ ਕੰਪਿਊਟਰ ਸਿਸਟਮ ਟੈਕਨੀਸ਼ੀਅਨ ਦਾ 2 ਸਾਲ ਦਾ ਕੋਰਸ ਪੜ੍ਹਨ ਲਈ ਚੱਲੇ ਆ। ਕੋਮਲਵੀਰ ਦੀ ਮੈਰਿਜ ਹੋ ਚੁੱਕੀ ਸੀ ਐਂਡ ਜਿਵੇਂ ਸਾਰਿਆਂ ਨੂੰ ਪਤਾ ਹੀ ਆ ਕਿ ਬਹੁਤ ਸਾਰੇ ਏਜੰਟ ਇਹ ਗੱਲ ਕਹਿੰਦੇ ਆ ਕਿ ਮੈਰਿਜ ਨੂੰ ਸ਼ੋਅ ਕੀਤੇ ਬਿਨਾਂ ਫਾਈਲ ਆਪਾਂ ਅਪਲਾਈ ਕਰੀਏ, ਬਟ ਅਸੀਂ ਆਲਵੇਜ਼ ਇੱਕੋ ਗੱਲ ਕਹਿੰਦੇ ਆ ਕਿ ਜੋ ਤੁਹਾਡਾ ਕਰੰਟ ਸਟੇਟਸ ਹੈ, ਤੁਸੀਂ ਉਹ ਐਕਚੁਅਲ ਸਟੇਟਸ ਨੂੰ ਹੀ ਸ਼ੋਅ ਕਰਕੇ ਆਪਦੀ ਫਾਈਲ ਅਪਲਾਈ ਕਰੋ ਐਂਡ ਇਹਦੇ ਨਾਲ ਕੋਈ ਵੀ ਵੀਜ਼ਾ ਦੇ ਉੱਪਰ ਇਫੈਕਟ ਨਹੀਂ ਪੈਂਦਾ। ਤਾਂ ਕੋਮਲਵੀਰ ਦੀ ਵੀ ਮੈਰਿਜ ਹੋਈ ਸੀ ਤੇ ਅਸੀਂ ਇਹਨਾਂ ਦੀ ਮੈਰਿਜ ਸ਼ੋਅ ਕਰਕੇ ਹੀ ਇਹਨਾਂ ਦੀ ਫਾਈਲ ਅਪਲਾਈ ਕੀਤੀ ਆ। ਸੋ ਕੋਮਲ, ਕੰਗ੍ਰੈਚੁਲੇਸ਼ਨਸ।
Thank you.
ਕੋਮਲ, ਕਿਵੇਂ ਤੁਹਾਨੂੰ ਪਤਾ ਲੱਗਾ ਸੀ ਮੈਕਰੋ ਗਲੋਬਲ ਬਾਰੇ ਐਂਡ ਕਿੱਦਾਂ ਦਾ ਸਫ਼ਰ ਰਿਹਾ ਤੁਹਾਡਾ?
ਸਰ, ਬਸ my husband ਨੇ ਜਿਹੜੇ, ਉਹਨਾਂ ਨੇ ਫੇਸਬੁੱਕ ਤੋਂ ਆਪਣੇ ਮੈਕਰੋ ਗਲੋਬਲ ਬਾਰੇ ਬਹੁਤ ਕੁਝ ਸੁਣਿਆ ਸੀ ਤੇ ਅਸੀਂ then personally visit ਕੀਤਾ ਮੈਂ ਆਪਣੇ ਹਸਬੈਂਡ ਨਾਲ, ਤੇ ਮੈਨੂੰ ਇੱਥੇ ਆ ਕੇ ਇਹਨਾਂ ਦੀ ਸਰਵਿਸ ਬਹੁਤ ਵਧੀਆ ਲੱਗੀ ਮੈਕਰੋ ਗਲੋਬਲ, ਤੇ ਇਹਨਾਂ ਦਾ ਜਿਹੜਾ ਸਟਾਫ ਆ ਬਹੁਤ ਕੋਆਪਰੇਟਿਵ ਆ ਤੇ ਇਹਨਾਂ ਨੇ ਸਾਨੂੰ ਟਾਈਮ ਟੂ ਟਾਈਮ ਅਪਡੇਟ ਦਿੰਦੇ ਰਹੇ ਤੇ ਹੁਣ ਮੇਰਾ ਵੀਜ਼ਾ ਆ ਚੁੱਕਿਆ ਤੇ ਮੈਂ ਬਹੁਤ thank you ਕਰਦੀ ਹਾਂ ਪੂਰੀ ਮੈਕਰੋ ਟੀਮ ਦਾ।
Thank you. ਜੇ ਤੁਸੀਂ ਵੀ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਹੇਠਾਂ ਦਿੱਤੇ ਨੰਬਰਾਂ ਦੇ ਉੱਪਰ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਮਿਲ ਸਕਦੇ ਹੋ। ਧੰਨਵਾਦ।